MONU cloth house channel ਤੇ ਤੁਹਾਡਾ ਸਵਾਗਤ ਹੈ ਜੀ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਨਵੇਂ ਨਵੇਂ ਡਿਜ਼ਾਈਨ ਤੇ ਨਵੇਂ ਨਵੇਂ ਰੰਗ ਦੇਖਣ ਲਈ। ਮੋਨੂ ਕਲਾਥ ਹਾਊਸ ਵਾਲਿਆਂ ਨੇ ਲਾਇਆ ਜੂਨ ਦਾ ਭਾਰੀ ਸੇਲ ਮੇਲਾ। ਜੂਨ ਦਾ ਭਾਰੀ ਸੇਲ ਮੇਲਾ ਚੱਲ ਰਿਹਾ ਜੀ, ਜੂਨ ਦਾ ਭਾਰੀ ਸੇਲ ਮੇਲਾ। ਟਾਈ ਡਾਈ ਦੇ ਸੂਟ ਪਹੁੰਚ ਚੁੱਕੇ ਜੀ, ਟਾਈ ਡਾਈ ਦੇ ਸੂਟ ਨਾਲ ਸਲਵਾਰ ਨਾਲ ਦੁਪੱਟਾ। ਬਾਜ਼ਾਰ ਦਾ ਰੇਟ ਹੈਗਾ ਪੰਜ ਸੌ, ਸਾਢੇ ਪੰਜ ਸੌ, ਸਾਡੀ ਸੇਲ ਹੈ ਸਾਢੇ ਤਿੰਨ ਸੌ ਰੁਪਏ। ਸਾਢੇ ਤਿੰਨ ਸੌ ਰੁਪਏ ਦੇ ਵਿੱਚ ਟਾਈ ਡਾਈ ਦੇ ਸੂਟ ਦੁਪੱਟੇ ਪਹੁੰਚ ਚੁੱਕੇ ਆ ਜੀ, ਸਾਢੇ ਤਿੰਨ ਸੌ ਰੁਪਏ। ਸਾਢੇ ਤਿੰਨ ਸੌ ਰੁਪਏ ਦੇ ਵਿੱਚ ਭਾਰੀ ਸੇਲ ਮੇਲਾ ਲੱਗ ਚੁੱਕਿਆ ਹੈ। ਪਿਓਰ ਕੈਮਰਿਕ ਦੇ ਸੂਟਾਂ ਦਾ ਭਾਰੀ ਸੇਲ ਮੇਲਾ, ਪਿਓਰ ਕੈਮਰਿਕ ਦੇ ਸੂਟਾਂ ਦਾ ਭਾਰੀ ਸੇਲ ਮੇਲਾ। ਪੰਜ ਸੌ, ਸਾਢੇ ਪੰਜ ਸੌ ਵਾਲਾ ਸੂਟ ਤਿੰਨ ਸੌ ਰੁਪਏ 'ਚ ਭਾਰੀ ਸੇਲ ਮੇਲਾ ਲੱਗ ਚੁੱਕਿਆ ਜੀ। ਤਿੰਨ ਤਿੰਨ ਸੌ ਰੁਪਏ, ਤਿੰਨ ਸੌ ਰੁਪਏ ਦੇ ਵਿੱਚ ਕੈਮਰਿਕ ਕਾਟਨ ਦੇ ਸੂਟਾਂ ਦਾ ਭਾਰੀ ਸੇਲ ਮੇਲਾ ਲੱਗ ਚੁੱਕਿਆ ਜੀ। ਤਿੰਨ ਤਿੰਨ ਸੌ ਰੁਪਏ ਦੇ ਵਿੱਚ, ਤਿੰਨ ਸੌ ਰੁਪਏ ਦੇ ਵਿੱਚ ਭਾਰੀ ਕੈਮਰਿਕ ਕਾਟਨ ਦੇ ਸੂਟਾਂ ਦਾ ਸੇਲ ਮੇਲਾ ਚੱਲ ਰਿਹਾ ਜੀ। MONU cloth house, bus stand road ਨੇੜੇ ਰਾਮੇਵਾਲਾ ਹਸਪਤਾਲ, ਮੌੜ ਮੰਡੀ।